ਸਤਿ ਸ੍ਰੀ ਅਕਾਲ ਜੀ। Radiant Frames H B ਦੇ ਉੱਤੇ ਮੈਂ ਤੁਹਾਡਾ ਆਪਣਾ ਹੋਸਟ ਹਰਮਿੰਦਰ ਸਿੰਘ ਬਿਲਕੁਲ ਇੱਕ ਵਾਰ ਫੇਰ ਲੈ ਕੇ ਆਇਆ ਤੁਹਾਡੇ ਲਈ ਇੱਕ ਨਵੀਂ ਮੁਲਾਕਾਤ। ਦੋਸਤੋ, ਜ਼ਿੰਦਗੀ ਬੜੀ ਖੂਬਸੂਰਤ ਚੀਜ਼ ਹੈ। ਇਹ ਤਰ੍ਹਾਂ ਤਰ੍ਹਾਂ ਦੇ ਵੰਨ ਸਵੰਨੇ ਰੰਗ ਦਿਖਾਉਂਦੀ ਹੈ ਬੰਦੇ ਨੂੰ। ਕਦੇ ਇਹ ਜ਼ਿੰਦਗੀ 'ਚ ਆਦਮੀ ਅਰਸ਼ਾਂ ਤੇ ਪਹੁੰਚਦਾ ਹੈ ਤੇ ਕਦੇ ਫਰਸ਼ਾਂ ਤੇ ਪਹੁੰਚਦਾ ਹੈ। ਕਦੇ ਫਰਸ਼ਾਂ ਤੋਂ ਅਰਸ਼ਾਂ ਤੇ ਜਾਂਦਾ ਤੇ ਕਦੇ ਅਰਸ਼ਾਂ ਤੋਂ ਫਰਸ਼ਾਂ ਤੇ ਆਉਂਦਾ। ਕਹਿੰਦੇ, ਤੇਰੇ ਇਸ਼ਕ ਨਚਾਇਆ ਕਰ ਥਈਆ ਥਈਆ। ਬੁੱਲੇ ਸ਼ਾਹ ਨੇ ਸਹੀ ਕਿਹਾ ਸੀ, ਇਹ ਜ਼ਿੰਦਗੀ ਵੀ ਕਰ ਥਈਆ ਥਈਆ ਹੀ ਨਚਾਉਂਦੀ ਹੈ ਬੰਦੇ ਨੂੰ। ਅੱਜ ਐਸੇ ਹੀ ਇੱਕ ਸ਼ਖਸ ਦੇ ਨਾਲ ਤੁਹਾਡੀ ਮੁਲਾਕਾਤ ਕਰਵਾ ਰਿਹਾ, ਜਿਸ ਨੇ ਅਰਸ਼ ਵੀ ਦੇਖੇ ਨੇ, ਫਰਸ਼ ਵੀ ਦੇਖੇ ਨੇ, ਪਰ ਉਸ ਖੂਬਸੂਰਤ ਤੇ ਵਧੀਆ ਇਨਸਾਨ ਦੇ ਲਬਾਂ ਤੇ, ਬੁੱਲ੍ਹਾਂ ਤੇ ਕਦੇ ਉਦਾਸੀ ਨਹੀਂ ਆਈ। ਹਮੇਸ਼ਾ ਹੱਸ ਹੱਸ ਕਰਦਾ, ਹੱਸਦਾ ਖੇਡਦਾ, ਸਭ ਨੂੰ ਹਸਾਉਂਦਾ। ਇਹ ਪਿਆਰਾ ਜਿਹਾ ਸ਼ਖਸ ਆਪਣੀ ਜ਼ਿੰਦਗੀ ਦੇ ਜਦੋਂ ਕਿੱਸੇ ਸੁਣਾਉਂਦਾ ਤੇ ਤੁਹਾਨੂੰ ਇੱਕ ਫਿਲਮ ਦੀ ਕਹਾਣੀ ਵਾਂਗ ਹੀ ਨਾਲ ਤੋਰ ਕੇ ਲੈ ਜਾਂਦਾ। ਫਿਲਮ ਦੀ ਕਹਾਣੀ ਦਾ ਜ਼ਿਕਰ ਆਇਆ ਤੇ ਇਹ ਵੀ ਦੱਸਣਾ ਜ਼ਰੂਰੀ ਹੈ ਕਿ ਉਹ ਇਨਸਾਨ ਫਿਲਮ ਲਾਈਨ ਦੇ ਨਾਲ ਹੀ ਰਿਲੇਟਡ ਹੈ। ਇੰਤਜ਼ਾਰ ਵੀ ਤੁਹਾਨੂੰ ਕਰਨਾ ਔਖਾ ਹੋ ਰਿਹਾ ਹੋਣਾ, ਐਸੀ ਕਿਹੜੀ ਸ਼ਖਸੀਅਤ ਹੈ ਜਿਹੜੀ ਅਰਸ਼ ਤੋਂ ਫਰਸ਼ ਤੱਕ ਤੇ ਫਰਸ਼ ਤੋਂ ਅਰਸ਼ ਤੱਕ ਦਾ ਸਫ਼ਰ ਕਰਦੀ ਹੈ। ਤੁਹਾਡੀ ਮੁਲਾਕਾਤ ਕਰਵਾ ਰਿਹਾ ਉਸ ਖੂਬਸੂਰਤ ਸ਼ਖਸੀਅਤ ਦੇ ਨਾਲ ਜਿਹਦਾ ਨਾਂ ਹੈ ਬਾਲ ਕਿਸ਼ਨ ਕੋਚਰ। ਆਓ ਮਿਲਦੇ ਹਾਂ ਬਾਲ ਕਿਸ਼ਨ ਕੋਚਰ ਨਾਲ ਤੇ ਕਰਦੇ ਹਾਂ ਮੁਲਾਕਾਤ। ਬਾਲ ਕਿਸ਼ਨ ਕੋਚਰ ਜੀ, ਸਾਡੇ ਪ੍ਰੋਗਰਾਮ ਮੁਲਾਕਾਤ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ।
ਸਵਾਗਤ ਹੈ ਜੀ ਸਾਰਿਆਂ ਦਾ।
ਸਾਡੀ ਆਡੀਅੰਸ, ਸਾਡੇ ਦਰਸ਼ਕ ਇਹ ਚਾਹਣਗੇ ਕਿ ਤੁਸੀਂ ਪਹਿਲਾਂ, ਸਭ ਤੋਂ ਪਹਿਲਾਂ ਆਪਣੀ ਤੁਸੀਂ ਉਹਨਾਂ ਨੂੰ ਇੰਟਰੋਡਕਸ਼ਨ ਦਿਓ, ਆਪਣੇ ਬਾਰੇ ਦੱਸੋ ਕਿ ਤੁਹਾਡਾ ਜਨਮ ਕਿੱਥੇ ਹੋਇਆ, ਕਿਵੇਂ ਤੁਸੀਂ ਬਚਪਨ ਤੋਂ ਜਵਾਨੀ ਤੱਕ ਆਏ, ਬਾਲ ਕਿਸ਼ਨ ਕੋਚਰ ਜੀ?
ਦੇਖੋ ਜੀ, ਸੰਨ ਉੱਨੀ ਸੌ ਬਾਹਠ ਨੂੰ, ਇੱਕੀ ਫਰਵਰੀ ਉੱਨੀ ਸੌ ਬਾਹਠ, ਡਿਸਟ੍ਰਿਕਟ ਕਰਨਾਲ ਕਰਨਾਲ ਦੇ ਵਿੱਚ ਨੀਲੋ ਖੇੜੀ ਦੇ ਕੋਲ ਇੱਕ ਪਿੰਡ ਹੈ, ਪਿੰਡ ਨਿਗਦੂ।
ਜੀ।
ਅੱਜ ਬਹੁਤ ਮੰਨਿਆ ਪਰਮੰਨਿਆ ਪਿੰਡ ਹੈ ਉਹ।
ਜੀ।
ਉੱਥੇ ਮੇਰਾ ਜਨਮ ਦਿਨ ਹੋਇਆ। ਉਸ ਤੋਂ ਬਾਅਦ ਸੰਨ ਸੱਤਰ 'ਚ ਅਸੀਂ ਲੁਧਿਆਣੇ ਆ ਗਏ ਸ਼ਹਿਰ 'ਚ।
ਜੀ।
ਇੱਥੇ ਮੇਰੇ ਫਾਦਰ ਸਾਹਿਬ ਸਨ ਅਤੇ ਮੇਰੇ ਚਾਚਾ ਜੀ ਨੇ ਦੁਕਾਨ ਖੋਲ੍ਹੀ ਏ ਕੇ ਇਲੈਕਟ੍ਰਿਕ ਵਰਕਸ ਗਿੱਲ ਰੋਡ 'ਤੇ। ਬਾਅਦ ਵਿੱਚ ਫਿਰ ਅਸੀਂ ਜੈਮਲ ਰੋਡ 'ਤੇ ਡਾਕਖਾਨੇ ਦੇ ਨਾਲ ਆ ਗਏ। ਉਸ ਤੋਂ ਬਾਅਦ ਹੀ ਸੰਨ ਪਝੱਤਰ ਛਿਹੱਤਰ 'ਚ ਮੇਰੀ ਸਫ਼ਰ ਸ਼ੁਰੂ ਹੋਇਆ ਫਿਲਮ ਦਾ, ਕਹਿ ਲਓ ਕਿ ਸਟੇਜ ਦਾ ਸਫ਼ਰ ਸ਼ੁਰੂ ਹੋਇਆ ਸਕੂਲ ਤੋਂ, ਰਾਮਲੀਲਾ ਤੋਂ। ਫਿਰ ਹੌਲੀ ਹੌਲੀ ਇਹ ਕਦਮ ਮੇਰੇ ਪੰਜਾਬੀ ਭਵਨ ਲੁਧਿਆਣਾ ਵੱਲ ਵੱਧ ਗਏ ਇਕਿਆਸੀ ਬਿਆਸੀ 'ਚ। ਫਿਰ ਮੈਂ ਉੱਥੇ ਪਲੇ ਵੀ ਖੇਲਿਆ ਸੀ, ਪੁਰਜਾ ਪੁਰਜਾ ਕੱਟ ਪਰੇ ਨਾਟਕ। ਉਸ ਤੋਂ ਬਾਅਦ ਹੀ ਮੈਂ ਫਾਈਨਲੀ, ਵੈਸੇ ਤਾਂ ਮੈਂ ਬੰਬੇ ਬਿਆਸੀ 'ਚ ਵੀ ਗਿਆ ਸੀ, ਲੇਕਿਨ ਫਾਈਨਲੀ ਜਿਹੜਾ ਮੈਂ ਕਹਿੰਦਾ ਉਹ ਮੈਂ ਚੁਰਾਸੀ 'ਚ ਇੱਥੋਂ ਚਲਾ ਗਿਆ ਸੀ ਬੰਬੇ।
ਤੁਹਾਡੇ ਮਾਤਾ ਪਿਤਾ ਜੀ ਦਾ ਨਾਂ ਕੀ ਸੀਗਾ ਜੀ?
ਮੇਰੇ ਪਿਤਾ ਜੀ ਸ਼੍ਰੀ ਤਾਰਾ ਚੰਦ ਕੋਚਰ ਅਰੇ ਮਾਤਾ ਮੇਰੀ ਰਾਜ ਰਾਣੀ ਕੋਚਰ।
ਬਾਈ ਪ੍ਰੋਫੈਸ਼ਨ ਤੁਹਾਡੇ ਪਿਤਾ ਜੀ ਕੀ ਕਰਦੇ ਸੀ?
ਇਲੈਕਟ੍ਰਿਕ ਦਾ ਕੰਮ ਕਰਦੇ ਸੀ, ਇਲੈਕਟ੍ਰਿਕ ਦੁਕਾਨ ਦਾ।
ਤੇ ਤੁਹਾਨੂੰ ਇਹ ਅ, ਅਵੱਲੀ ਜੀ ਲਾਈਨ ਮੈਂ ਕਹੂੰਗਾ ਕਿ ਤੁਹਾਨੂੰ ਇਹ ਫਿਲਮ ਲਾਈਨ ਦਾ ਸ਼ੌਕ ਕਿਵੇਂ ਲੱਗ ਗਿਆ?
ਦੇਖੋ ਜੀ, ਮੈਂ ਮੇਰਾ ਕੰਮ ਸੀ ਫਿਲਮਾਂ 'ਚ ਰੋਜ਼ ਦੇਖਣਾ। ਡੇਲੀ ਮੈਂ ਕੋਈ ਨਾ ਕੋਈ ਫਿਲਮ ਸਿਨੇਮਾ ਹਾਲ 'ਚ ਦੇਖਦਾ ਸੀ। ਸਾਡੇ ਲੁਧਿਆਣੇ 'ਚ ਉਸ ਵੇਲੇ ਸਤਾਰਾਂ ਸਿਨੇਮੇ ਹਾਲ ਸਨ। ਮੈਂ ਦੁਪਹਿਰੇ ਕਈ ਵਾਰ ਸਕੂਲੋਂ ਵੀ ਛੁੱਟੀ ਕਰਕੇ ਬੰਪ ਮਾਰ ਕੇ ਕਹਿ ਲਓ ਫਿਲਮ ਦੇਖਣ ਜਾਇਆ ਕਰਦਾ ਸੀ। ਅਰੇ ਕਈ ਵਾਰ ਮੈਂ ਇਹ ਸੋਚਦਾ ਸੀ ਵੀ ਇੱਕ ਕਲਾਕਾਰ ਇਸ ਫਿਲਮ 'ਚ ਵੀ ਹੈਗਾ ਅਤੇ ਦੂਜੀ ਸਿਨੇਮੇ 'ਚ ਕਿਵੇਂ ਹੈਗਾ। ਪਹਿਲਾਂ ਮੈਨੂੰ ਫਿਲਮ ਲਾਈਨ ਦਾ ਕੁਛ ਵੀ ਨਹੀਂ ਪਤਾ ਸੀ। ਮੈਂ ਇਹ ਸੋਚਦਾ ਸੀ ਵੀ ਦੋ ਦੋ ਕਲਾ ਇੱਕ ਟਾਈਮ 'ਤੇ ਦੋ ਦੋ ਕਲਾ ਇਹੋ ਹੀ ਕਲਾਕਾਰ ਇਸ ਸਿਨੇਮੇ 'ਚ ਅਤੇ ਦੂਜੀ ਸਿਨੇਮੇ 'ਚ ਕਿਵੇਂ ਕੰਮ ਕਰ ਰਿਹਾ। ਫਿਰ ਮੈਨੂੰ ਹੌਲੀ ਹੌਲੀ ਪਤਾ ਲੱਗਦਾ ਗਿਆ ਵੀ ਇਹ ਤਾਂ ਫਿਲਮ ਬਣਾਈ ਜਾਂਦੀ ਹੈ ਅਤੇ ਸਿਨੇਮੇ 'ਚ ਲਾਈ ਜਾਂਦੀ ਹੈ।
सारे नाटक में ये जूलियट रोमियो के बदले ओमियो से प्रेम करेगी क्या? <laughs>
ਮਤਲਬ ਜ਼ਿੰਦਗੀ ਦੇ ਵਿੱਚ ਅ, ਕਹਿ ਲਓ ਕਿ ਤੁਹਾਡਾ ਮਨ ਤਜਰਬਿਆਂ 'ਚ ਵੀ ਭਟਕਦਾ ਸੀ ਵੀ ਇਹ ਕਿਉਂ ਹੁੰਦਾ।
ਹਾਂ, ਕਿਉਂ ਹੁੰਦਾ ਮੈਨੂੰ ਸਮਝ ਨਹੀਂ ਆ ਰਹੀ ਸੀ।
ਇਸੇ ਕਰਕੇ ਤੁਸੀਂ ਮੇਰਾ ਖਿਆਲ ਧੰਦੇ ਬੜੇ ਬਦਲੇ ਨੇ।
ਮੈਂ ਬਹੁਤ ਮੈਂ ਜੀ ਕਰਿਆਨੇ ਦਾ ਕੰਮ ਵੀ ਕੀਤਾ, ਮਨਿਆਰੀ ਦਾ ਕੰਮ ਵੀ ਕੀਤਾ, ਮੈਂ ਕੱਪੜੇ ਦਾ ਕੰਮ ਕੀਤਾ, ਮੈਂ ਬਿਜਲੀ ਦਾ ਕੰਮ ਵੀ ਕੀਤਾ, ਮੈਂ ਬਿਜਲੀ ਬੋਰਡ ਦੇ ਵਿੱਚ ਪ੍ਰਾਈਵੇਟ ਵੀ ਕੰਮ ਕੀਤਾ। ਮੈਂ ਫਾਰਮ ਭਰਿਆ ਕਰਦਾ ਸੀ ਕਾਫੀ ਟਾਈਮ ਇੱਥੇ ਮੈਂ ਫਾਰਮ ਭਰੇ, ਕੋਚਰ ਆ ਫਾਰਮ ਸੈਲਰ ਦੇ ਨਾਂ 'ਤੇ।
ਕੋਚਰ ਸਾਹਿਬ, ਕਿਤੇ ਇਹ ਤਾਂ ਨਹੀਂ ਤੁਹਾਡਾ ਮਨ ਕਿਤੇ ਹੋਰ ਮਤਲਬ ਕਿਸੇ ਚੀਜ਼ ਲਈ ਭਟਕਦਾ ਜਿਹੜੀ ਮਿਲੀ ਨਹੀਂ?
ਦੇਖੋ ਜੀ, ਮੇਰਾ ਸ਼ੁਰੂ ਤੋਂ ਮੈਂ ਜਿਹੜੀਆਂ ਫਿਲਮਾਂ ਅੱਜ ਤੱਕ ਕੀਤੀਆਂ ਨੇ ਜਾਂ ਪਲੇਅ ਕੀਤੇ ਨੇ ਜਾਂ ਗਾਣੇ ਕੀਤੇ ਨੇ, ਮੈਨੂੰ ਮੇਰੇ ਮਨਪਸੰਦ ਕੱਪੜੇ ਨਹੀਂ ਪਵਾਏ ਗਏ।
ਅੱਛਾ।
ਹਰ ਫਿਲਮ, ਜਿਹੜੀ ਮੇਰੀ ਪਹਿਲੀ ਫਿਲਮ ਸੀ ਸੌ ਮੈਨੂੰ ਪੰਜਾਬ ਦੀ, ਜਿਹੜੀ ਕਿ ਉੱਨੀ ਸੌ ਨੱਬੇ 'ਚ ਰਿਲੀਜ਼ ਹੋਈ, ਸਤੀਸ਼ ਕੌਰ ਰਮਾ ਵਿਦ ਮਿਹਿਰ ਮਿੱਤਲ ਦੇ ਨਾਲ, ਡਾਇਰੈਕਟਰ ਸਨ ਸੁਖਦੇਵ ਆਹਲੂਵਾਲੀਆ।
ਉਹਦੇ 'ਚ ਵੀ ਮੇਰੀ ਸਵੇਰੇ ਸ਼ੂਟਿੰਗ ਸੀ ਅਤੇ ਰਾਤ ਨੂੰ ਮੈਨੂੰ ਬਾਰਾਂ ਵਜੇ ਡਾਇਰੈਕਟਰ ਸਾਹਿਬ ਨੇ ਆਪਣੇ ਕਮਰੇ 'ਚ ਬੁਲਾਇਆ ਅਤੇ ਕਹਿਣ ਲੱਗੇ, ਛਲੀਆ ਜੀ, ਮੇਰਾ ਐਕਚੁਅਲੀ ਫਿਲਮਾਂ 'ਚ ਨਾਮ ਜਿਹੜਾ ਸਕਰੀਨ ਨਾਮ ਹੈ ਛਲੀਆ ਕੋਚਰ ਚੱਲਦਾ। ਉਹਨਾਂ ਕਿਹਾ, ਛਲੀਆ ਜੀ, ਤੁਹਾਡਾ ਸਵੇਰੇ ਸੀਨ ਹੈ ਦਸ ਵਜੇ ਮਿੱਤਲ ਸਾਹਿਬ ਨਾਲ। ਮੈਂ ਕਿਹਾ ਠੀਕ ਹੈ ਜੀ। ਕਹਿੰਦਾ ਡਰੈਸ ਕਿਹੜੀ ਹੈ? ਡਰੈਸ ਮੈਨ ਨੂੰ ਬੁਲਾਇਆ ਗਿਆ ਦਾਦੇ ਨੂੰ, ਪਰ ਉਹ ਕਹਿੰਦੇ ਡਰੈਸ ਤਾਂ ਕੋਈ ਹੈ ਨਹੀਂ। ਮੈਨੂੰ ਉੱਥੋਂ ਫਿਰ ਸਟੇਸ਼ਨ 'ਤੇ ਪੌਣੇ ਇੱਕ ਵਜੇ ਜਾਣਾ ਪਿਆ। ਕੁਦਰਤੀ ਉੱਥੇ ਭਾਂਡੇ ਵੇਚਣ ਵਾਲੇ ਬੈਠੇ ਸਨ ਅਤੇ ਕੱਪੜੇ ਜਿਹੜੇ ਪੁਰਾਣੇ ਲੈਂਦੇ ਹਨ, ਉਹੀ ਸੀਨ ਅਸੀਂ ਫਿਲਮ 'ਚ ਕਰਨਾ ਸੀ।
ਹੂੰ
ਮੈਂ ਉਹਨਾਂ ਕੋਲੋਂ ਪੁਰਾਣੀ ਨਿੱਕਰ ਅਤੇ ਇੱਕ ਪੁਰਾਣੀ ਸ਼ਰਟ ਪੰਜਾਹ ਰੁਪਏ ਦੇ ਕੇ ਲੈ ਕੇ ਆਂਦੀ ਔਰ ਪਾ ਕੇ ਸਵਾ ਦੋ ਵਜੇ ਡਾਇਰੈਕਟਰ ਸਾਹਿਬ ਨੂੰ ਦਿਖਾਈ, ਉਹਨਾਂ ਸਿਲੈਕਟ ਕੀਤੀ ਅਤੇ ਕੰਮ ਅੱਗੇ ਵੱਧਦਾ ਗਿਆ।
ਹੂੰ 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 ਕਿਆ ਹੂੰ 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 ਤੇ ਅ, ਆਪਣੇ ਬਾਲ ਕਿਸ਼ਨ ਕੋਚਰ ਜੀ, ਤੁਸੀਂ ਹੁਣੇ ਦੱਸਿਆ ਕਿ ਤੁਹਾਨੂੰ ਅ, ਬਾਲ ਕਿਸ਼ਨ ਕੋਚਰ ਦੇ ਨਾਲ ਨਾਲ ਛਲੀਆ ਕੋਚਰ ਵੀ ਕਿਹਾ ਜਾਂਦਾ,
ਜੀ ਹਾਂ, ਮੇਰਾ ਨਾਂ ਡਾਇਰੈਕਟਰ ਸਾਹਿਬ ਨੇ, ਜਿਹੜੇ ਸੁਖਦੇਵ ਵਾਲੇ ਵਾਲੇ ਸਨ, ਉਹਨਾਂ ਨੇ ਮੇਰਾ ਨਾਂ ਛਲੀਆ ਕੋਚਰ ਰੱਖਿਆ। ਸਕਰੀਨ ਉੱਤੇ ਕੋਈ ਵੀ ਤੁਸੀਂ ਮੇਰਾ ਪ੍ਰੋਗਰਾਮ ਦੇਖੋਗੇ ਤਾਂ ਉਹਦੇ 'ਤੇ ਕਾਸਟਿੰਗ ਵਿੱਚ ਛਲੀਆ ਕੋਚਰ ਹੀ ਆਏ।
ਇਹਦੀ ਵਜ੍ਹਾ?
ਬਸ ਉਹਨਾਂ ਨੂੰ ਐਂ ਲੱਗਦਾ ਸੀ ਵੀ ਮੈਂ ਮਤਲਬ ਥੋੜ੍ਹਾ ਜਿਹਾ ਨੱਟ ਖੱਟ ਹਾਂ ਜਾਂ ਕੁਛ ਵੀ ਹਾਂ, ਵੀ ਤੇਰਾ ਨਾਂ ਛਲੀਆ ਹੀ ਹੋਣਾ ਚਾਹੀਦਾ, ਅਤੇ ਉਹ ਪੰਜਾਬੀ ਸਨ।
ਅੱਛਾ, ਤੁਹਾਡੀ ਤਬੀਅਤ ਨੂੰ ਦੇਖਦੇ ਉਹਨਾਂ ਨੇ ਤੁਹਾਡਾ ਨਾਂ ਛਲੀਆ ਰੱਖਿਆ।
ਛਲੀਆ। ਮੇਰੀ ਡੇਲੀ ਮੁਲਾਕਾਤ ਉਹਨਾਂ ਦੀ ਅਸ਼ੋਕਾ ਅਪਾਰਟਮੈਂਟ ਵਿੱਚ ਹੁੰਦੀ ਸੀ।
ਹੂੰ
ਵਰਿੰਦਰ ਦਾ ਘਰ ਬਿਆਲੀ ਨੰਬਰ ਸੀ, ਇਹਨਾਂ ਦਾ ਤਰਤਾਲੀ ਸੀ। ਮੈਂ
ਤੇ ਇਹ ਫਿਰ ਤੁਹਾਡੀ ਤਾਲੀਮ, ਤੁਹਾਡੀ ਪੜ੍ਹਾਈ ਕਿੱਥੇ ਹੋਈ?
ਪੜ੍ਹਾਈ ਜੀ ਮੈਂ ਤਕਰੀਬਨ ਆਪਣੀ ਜਿਹੜੀ ਵੀ ਮੈਂ ਅੱਜ ਤੱਕ ਮੈਟ੍ਰਿਕ ਕੀਤੀ, ਘੱਟੋ ਘੱਟ ਮੈਂ ਅਠਾਈ ਸਕੂਲ ਬਦਲੇ ਲੁਧਿਆਣੇ ਦੇ,
ਬੱਲੇ, ਕੰਮ ਦੇ ਕੰਮ ਧੰਦਿਆਂ ਦੇ ਤਰ੍ਹਾਂ ਤੁਸੀਂ ਸਕੂਲ ਵੀ ਬਦਲਦੇ ਰਹੇ।
ਸਕੂਲ ਵੀ ਬਦਲਦੇ ਗਏ।
ਵਾਹ।
ਬੋਤਲ ਲਿਆ ਤੇ ਸਾਲੇ ਜਸ਼ਨ ਮਨਾਈਏ। ਚੱਲ ਆ ਜਾ ਸਾਲਾ, ਭੰਗੜਾ ਪਾਈਏ, ਰੱਬ ਨੇ ਸੁਣ ਲਈ ਆਪਣੀ।
ਮੈਂ ਕੋਈ ਦਸ਼ਮੇਸ਼ ਸਕੂਲ 'ਚ ਲੱਗਿਆ, ਸਵੇਰੇ ਮੇਰੇ ਚਾਚਾ ਜੀ ਫੀਸ ਜਮ੍ਹਾਂ ਕਰਾ ਕੇ ਆਏ ਚੌਂਤੀ ਸੌ ਪੰਜਾਹ ਰੁਪਏ, ਅਤੇ ਮੈਂ ਬਾਰਾਂ ਵਜੇ ਤੋਂ ਬਾਅਦ ਕਦੀ ਦੂ ਦੂ ਦੂਜੀ ਵਾਰੀ ਉੱਥੇ ਸਕੂਲ 'ਚ ਗਿਆ ਹੀ ਨਹੀਂ।
ਹੂੰ ਅੱਛਾ ਜੀ, ਮਤਲਬ ਇੱਕ ਦਿਨ 'ਚ ਹੀ ਦੋ ਦੋ ਸਕੂਲ ਬਦਲਦੇ ਆ।
ਬਦਲਦੇ ਜੀ।
ਕਿਆ ਬਾਤ ਹੈ ਜੀ।
ਬਸ ਮੇਰਾ ਜਿਹੜਾ ਅੰਦਰਲਾ ਸ਼ੌਕ ਸੀ ਉਹ ਇਸ ਲਾਈਨ ਵੱਲ ਪੈ ਗਿਆ।
ਹੂੰ ਹੂੰ ਕੀ ਗੱਲ, ਪੜ੍ਹਾਈ ਨੂੰ ਜੀਅ ਨਹੀਂ ਕਰਦਾ ਸੀ?
ਪੜ੍ਹਾਈ ਨੂੰ ਜੀਅ ਨਹੀਂ ਕਰ ਮੈਂ ਮੈਂ ਇੱਕ ਮੇਰੀ ਇੱਕ ਸੋਚ ਇਹ ਸੀ ਵੀ ਅਗਰ ਮੰਨ ਲਓ ਮੈਂ ਕੋਈ ਕੰਮ ਕਰਦਾ, ਕਾਰੋਬਾਰ ਕਰਦਾ, ਠੀਕ ਹੈ, ਮੈਂ ਤਰੱਕੀ ਕਰ ਲੈਂਦਾ, ਬਹੁਤ ਕੁਝ ਕਰਦਾ, ਲੇਕਿਨ ਮਰਨ ਤੋਂ ਬਾਅਦ ਕੋਈ ਕਿਸੇ ਨੂੰ ਯਾਦ ਨਹੀਂ ਕਰਦਾ।
ਹੂੰ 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 ਅੱਛਾ।
ਮੈਂ ਇਸ ਪੱਖੋਂ ਇਹ ਫਿਲਮ ਇੰਡਸਟਰੀ 'ਚ ਆਇਆ ਸੀ, ਕੱਲ੍ਹ ਨੂੰ ਮੇਰੇ ਦੋਤੇ ਪੋਤੇ ਪੜਪੋਤੇ ਵੀ ਦੇਖਣ ਵੀ ਉਹ ਸਾਡਾ ਦਾਦਾ ਪੜਦਾਦਾ ਨਾਨਾ ਹੁੰਦਾ ਸੀ, ਇਸ ਕਰਕੇ ਮੈਂ ਆਇਆ।
ਹੂੰ ਹੂੰ ਨਹੀਂ, ਇਹ ਤੇ ਫਿਰ ਇਹ ਤੇ ਫਿਰ ਤੁਸੀਂ ਕੋਈ ਕਿਤਾਬ ਲਿਖ ਲੈਂਦੇ ਜਾਂ ਸਿੰਗਰ ਬਣ ਜਾਂਦੇ, ਇਹ ਐਕਟਰ ਨੂੰ ਹੀ ਕਿਉਂ ਦੁਨੀਆ ਯਾਦ ਰੱਖਦੀ ਹੈ?
ਨਹੀਂ, ਐਕਟਰ ਚੱਕਰ ਕੀ ਹੈ, ਰੱਖਦੇ ਹਰ ਬੰਦੇ ਨੂੰ ਯਾਦ। ਉਹਨੂੰ ਮੁਹੰਮਦ ਰਫੀ ਸਾਹਿਬ ਆਪਣੇ ਚਲੇ ਗਏ, ਉਹਨਾਂ ਨੂੰ ਵੀ ਅੱਜ ਤੱਕ ਤੁਸੀਂ ਗਾਣਾ ਲਾਓ, ਐਂ ਲੱਗੂਗਾ ਜਿਵੇਂ ਮੁਹੰਮਦ ਰਫੀ ਸਾਹਿਬ ਅੱਜ ਹੀ ਗਾ ਰਹੇ ਨੇ।
ਹੂੰ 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 ਬਿਲਕੁਲ ਬਿਲਕੁਲ।
ਇਸ ਕਰਕੇ ਮੈਂ ਇਸ ਲਾਈਨ 'ਚ ਆਇਆ। ਅੱਜ ਜਿਹੜੇ ਮੇਰੇ ਕੋਈ ਸ਼ੂਟ ਕੋਈ ਵੀ ਹੁੰਦਾ, ਮੇਰੇ ਦੋਤੇ ਦੇਖਦੇ ਨੇ, ਦੋਤੀਆਂ ਦੇਖਦੀਆਂ ਨੇ, ਕੁੜੀਆਂ ਜਵਾਈ ਸਭ ਦੇਖਦੇ ਨੇ, ਉਹ ਬਹੁਤ ਖੁਸ਼ ਹੁੰਦੇ ਨੇ।
ਹੂੰ ਹੂੰ
ਉਸਤਾਦ ਜੀ, ਦੋ ਬੰਦੇ ਆਏ, ਭਾਬੀ ਨੂੰ ਚੁੱਕ ਕੇ ਲੈ ਗਏ।
ਤੂੰ ਸਾਲਿਆ ਕੀ ਕਰਦਾ ਪਿਆ ਸੀ?
ਉਹ ਤੁਹਾਨੂੰ ਪਤਾ ਤਾਂ ਹੈ ਮੇਰੇ ਗੋਡਿਆਂ ਦੇ ਗਰੀਸ ਹੈ ਨਹੀਂ।
ਚਲੋ ਇਹ ਇੱਕ ਕਹਿ ਲਓ ਵੀ ਇੱਕ ਬੰਦੇ ਦੇ ਅੰਦਰ ਦੀ ਇੱਛਾ ਹੁੰਦੀ ਹੈ, ਕੋਈ ਸਿੰਗਰ ਬਣਨਾ ਚਾਹੁੰਦਾ, ਕੋਈ ਐਕਟਿੰਗ, ਕਿਸੇ ਨੂੰ ਐਕਟਿੰਗ ਚੰਗੀ ਲੱਗਦੀ ਹੈ, ਤੁਹਾਨੂੰ ਐਕਟਿੰਗ ਚੰਗੀ ਲੱਗਦੀ ਹੈ, ਤੁਸੀਂ ਐਕਟਰ ਬਣ ਤੇ ਤੁਹਾਡਾ ਇਹ ਜਿਹੜਾ ਸਫ਼ਰ ਹੈ ਐਕਟਿੰਗ ਦਾ, ਅਚਾਨਕ ਸ਼ੁਰੂ ਹੋਇਆ ਜਾਂ ਕੋਈ ਵਜ੍ਹਾ ਸੀ, ਕਿਸ ਤਰ੍ਹਾਂ ਮਤਲਬ ਇਸ ਐਕਟਿੰਗ ਵੱਲ ਮੋੜਾ?
ਇੱਛਾ ਹੁੰਦੀ ਹਾਂ, ਕੋਈ- ਦੇਖੋ- ਬਿਲਕੁਲ ਸਾਹਿਬ। ਹਾਂ। ਇੱਕ ਤੁਹਾਨੂੰ ਗੱਲ ਦੱਸਣਾ, ਸਨ ਬਿਆਸੀ ਚ ਮਲਾਰ ਸਿਨੇਮੇ ਕੋਲ ਫਿਲਮ ਬਣ ਰਹੀ ਸੀ ਸੱਜਣਾ ਬਾਝ ਹਨੇਰੇ।
ਅੱਛਾ।
ਉਦੋਂ ਮਲਾਰ ਪੈਲੇਸ ਵਾਲੀ ਤਿਆਰ ਹੋ ਰਿਹਾ ਸੀ ਤੇ ਵਰਿੰਦਰ ਸਿੰਘ ਉਹਨਾਂ ਸਨ, ਯਸ਼ ਸ਼ਰਮਾ ਸੀ, ਬਲਦੇਵ ਖੋਸਾ ਸੀ, ਹੋਰ ਵੀ ਕਈ ਕਲਾਕਾਰ ਸਨ।
ਹੂੰ ਹੂੰ
ਤੇ ਮੈਂ ਕੁਦਰਤੀ ਮੇਰੀ ਦੁਕਾਨ ਤੇ ਕੋਈ ਰਿਫਲੈਕਟਰ ਲੈਣ ਦਾਰਾ ਸਟੂਡੀਓ ਦੇ ਆਏ ਤੇ ਮੈਂ ਉਹਨਾਂ ਦੇ ਨਾਲ ਚਲਾ ਗਿਆ ਕੁਲਾਰ ਸਾਈਕਲ ਦੇ ਬਾਈਕ ਸਾਈਡ ਤੇ। ਤੇ ਮੈਂ ਪੁੱਛਿਆ ਕੀ ਕਰਨੇ ਨੇ? ਕਹਿੰਦੇ ਸ਼ੂਟਿੰਗ ਹੋ ਰਹੀ ਹੈ ਉੱਥੇ ਤੇ ਇਸ ਤਰ੍ਹਾਂ।
ਇਹ ਸੋ ਮੈਨੂੰ ਪੰਜਾਬ ਦੀ ਪਿਕਚਰ ਜਿਹੜੀ ਤੁਹਾਡੀ ਸੀ, ਉਸ ਤੋਂ ਪਹਿਲਾਂ ਦੀ ਗੱਲ ਆ?
ਉਸ ਤੋਂ ਪਹਿਲਾਂ ਦੀ।
ਉਸ ਤੋਂ ਪਹਿਲਾਂ।
ਸਟਾਰਟਿੰਗ।
ਅੱਛਾ, ਸ਼ੁਰੂ।
ਸਟਾਰਟਿੰਗ ਪਹਿਲੀ ਫਿਲਮ ਦੀ ਗੱਲ ਕਰ ਰਹੇ ਹਾਂ। ਫਿਰ ਮੈਂ ਉੱਥੇ ਪਹੁੰਚ ਗਿਆ ਜੀ ਤੇ ਯਸ਼ ਸ਼ਰਮਾ ਜਿਹੜੇ ਸਰਪੰਚ ਬਣੇ ਸਨ, ਸਰਪੰਚ ਪੰਜਾਬੀ ਫਿਲਮ ਵਿੱਚ, ਤੇ ਮੈਂ ਸ਼ੂਟਿੰਗ ਦੇਖਦਾ ਗਿਆ, ਉੱਥੇ ਵਰਿੰਦਰ ਤੇ ਸੀਨ ਸਨ ਤੇ ਮੁੱਛ ਉਤਾਰ ਕੇ ਮੈਨੂੰ ਕਹਿੰਦਾ ਕਹਿੰਦਾ ਕਾਕਾ ਚੱਲ, ਸਾਡਾ ਲੰਚ ਦਾ ਟਾਈਮ ਆ।
ਹੂੰ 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 ਹੂੰ
ਤੈਨੂੰ ਪਤਾ ਪੰਜਾਬੀ ਖੁੰਦਕ ਬ- ਵਾਲੇ ਬੜੇ ਹੁੰਦੇ ਨੇ।
ਹੂੰ ਹੂੰ ਹੂੰ
ਮੈਂ ਖੁੰਦਕ ਖਾਧੀ ਤੇ ਮੈਂ ਬੰਬੇ ਪਹੁੰਚਿਆ। ਮੇਰੀ ਮੁਲਾਕਾਤ ਸੁਖਦੇਵ ਆਹਲੂਵਾਲੀਆ ਸਾਹਿਬ ਨਾਲ ਹੋਈ।
ਠੀਕ ਹੈ।
ਤੇ ਇੱਕ ਸਾਡੇ ਵੇਸ਼ਾਂਤ ਪ੍ਰੋਡਿਊਸਰ ਸਨ, ਉਹਨਾਂ ਨੇ ਕੋਈ ਫਿਲਮ ਇਹ ਸੋਮ ਨੂੰ ਪੰਜਾਬ ਦੀ ਸਟਾਰਟ ਉਹਨਾਂ ਨੇ ਕੀਤੀ ਸੀ, ਕੁਝ ਪੈਸੇ ਦੀ ਵਜ੍ਹਾ ਕਰਕੇ ਉਹ ਬਣਾ ਨਹੀਂ ਪਾਏ।
ਹੂੰ ਵੀ ਤਾਂ-
ਡਾਇਰੈਕਟਰ ਸਾਡੇ ਸੁਖਦੇਵ ਆਹਲੂਵਾਲੀਆ ਸਨ।
ਹਾਂ, ਓਕੇ।
ਚਲੋ ਜੀ, ਅਸੀਂ ਪੈਸਾ ਮੈਂ ਕੁਛ ਲਾਇਆ, ਮੇਰੇ ਦੋਸਤ ਵਿੱਕੀ ਰੰਧਾਵਾ ਨੇ, ਉਹਨਾਂ ਦੇ ਪਿਤਾ ਜੀ ਕੁਲ ਅਹ ਰੰਧਾਵਾ ਸਾਹਿਬ ਵੱਡੇ, ਪਾਲ ਰੰਧਾਵਾ ਜੀ ਬ੍ਰਦਰ, ਉਹਨਾਂ ਨੇ ਪੈਸਾ ਲਾ ਕੇ ਫਿਲਮ ਪੂਰੀ ਕੀਤੀ। ਜਿਸ ਦਿਨ ਪਹਿਲਾ ਦਿਨ ਵਰਸੋਵਾ ਦੇ ਵਿੱਚ ਸ਼ੂਟ ਹੋ ਰਿਹਾ ਸੀ, ਉਸ ਦਿਨ ਯਸ਼ ਸ਼ਰਮਾ ਸਾਹਿਬ ਉੱਥੇ ਆਏ ਸੁਖਦੇਵ ਆਹਲੂਵਾਲੀਆ ਡਾਇਰੈਕਟਰ ਕੋਲ ਤੇ ਕਹਿੰਦੇ ਕੰਮ ਬਾਰੇ। ਉਹ ਕਹਿੰਦੇ ਠੀਕ ਆ, ਕੰਮ ਤਾਂ ਹੈ ਨਹੀਂ ਕੰਪਲੀਟ ਆਰਟਿਸਟ, ਵੈਸੇ ਪ੍ਰੋਡਿਊਸਰ ਨੂੰ ਪੁੱਛ ਲਾ।
ਹੂੰ
ਇਹਨਾਂ ਨੂੰ ਮੈਂ ਲੱਸੀ ਪੀ ਰਿਹਾ ਸੀ ਤੇ ਕੁਛ ਨਾਲ ਖਾ ਰਿਹਾ ਸੀ ਤੇ ਮੇਰੇ ਕੋਲ ਆਏ ਤੇ ਕਹਿੰਦੇ ਮੈਨੂੰ ਬੈਠੇ, ਡਾਇਰੈਕਟਰ ਸਾਹਿਬ ਨੇ ਭੇਜਿਆ ਸੁਖਦੇਵ ਆਹਲੂਵਾਲੀਆ ਨੇ।
ਹੂੰ
ਤੇ ਮੈਂ ਕਿਹਾ ਬੈਠੋ ਸ਼ਰਮਾ ਜੀ, ਲੱਸੀ ਪੀਓ।
ਹੂੰ
ਤੇ ਬੈਠੇ ਬੈਠੇ ਮੈਂ ਮੁਸਕਰਾ ਰਿਹਾ ਸੀ, ਉਹ ਵੀ ਮੁਸਕਰਾ ਰਹੇ ਸੀ ਤੇ ਕਰਦੇ ਕਰਦੇ ਕਹਿੰਦੇ ਕੰਮ। ਮੈਂ ਕਿਹਾ ਜੀ ਮੈਂ ਤੁਹਾਡੇ ਪਿੱਛੇ ਤਾਂ ਬੰਬੇ 'ਚ ਫਿਲਮ ਬਣਾਉਣ ਆਇਆ।
ਹੂੰ ਹੂੰ
ਕਹਿੰਦੇ ਮੇਰੇ ਪਿੱਛੇ ਕਿਵੇਂ? ਮੈਂ ਕਿਹਾ ਅੱਜ ਤੋਂ ਕੋਈ ਸਾਲ ਕੁ ਪਹਿਲਾਂ ਤੁਸੀਂ ਲੁਧਿਆਣੇ ਸ਼ੂਟਿੰਗ ਕਰ ਰਹੇ ਸੀ ਤੇ ਇਸ ਤਰ੍ਹਾਂ ਉਹੀ ਮੈਂ ਆਰਟਿਸਟ ਹਾਂ। ਉਸ ਤੋਂ ਬਾਅਦ ਜਿੰਨੀ ਵਾਰੀ ਮੈਨੂੰ ਮਿਲੇ, ਬੜੇ ਅੱਛੇ ਢੰਗ ਨਾਲ ਮਿਲਦੇ ਰਹੇ ਉਹ। ਉਹਨਾਂ ਦਾ ਕੰਮ ਤਾਂ ਨਹੀਂ ਸੀ ਸਾਡੀ ਫਿਲਮ ਵਿੱਚ, ਲੇਕਿਨ ਫਿਰ ਵੀ ਉਹ ਕਾਫੀ ਮੁਲਾਕਾਤਾਂ ਮੇਰੇ ਯਸ਼ ਸ਼ਰਮਾ ਨਾਲ ਵੀ ਹੁੰਦੀਆਂ ਰਹੀਆਂ।
ਹੂੰ
ਅਸੀਂ ਫਿਰ ਯੂਨਿਟ ਲ- ਕਾਫੀ ਸ਼ੂਟਿੰਗ ਜਗਾਧਰੀ ਦੇ ਵਿੱਚ ਕੀਤੀ, ਜਿਹਦੇ 'ਚ ਕਿ ਇੱਕ ਮੈਨੂੰ ਬੜੀ ਖੁਸ਼ੀ ਹੋਈ ਤੇ ਮੇਹਰ ਮਿੱਤਲ ਸਾਹਿਬ ਨਾਲ ਮੇਰਾ ਗਾਣਾ ਸੀ, ਤੇ ਗਾਣਾ ਜਦੋਂ ਸਾਡਾ ਸ਼ੂਟ ਹੋਇਆ ਤਿੰਨ ਦਿਨ, ਤੇ ਉਸ ਤੋਂ ਬਾਅਦ ਮੈਂ ਖੜਾ ਸੀ ਤੇ ਮੇਹਰ ਮਿੱਤਲ ਸਾਹਿਬ ਇੱਕ ਸਾਈਡ ਤੇ ਖੜੇ ਸਨ। ਲੋਕਾਂ ਨੇ ਮੇਰੀਆਂ ਆਟੋਗ੍ਰਾਫ ਲਏ। ਉਸ ਵੇਲੇ ਮੈਨੂੰ ਬੜੀ ਅੰਦਰੋਂ ਫੀਲਿੰਗ ਹੋਈ, ਯਾਰ ਮੈਂ ਨਵਾਂ ਕਲਾਕਾਰ, ਮੈਨੂੰ ਕੋਈ ਜਾਣਦਾ ਨਹੀਂ, ਇੱਥੇ ਮਿੱਤਲ ਸਾਹਿਬ ਬੈਠੇ ਨੇ, ਤੇ ਅਜੀਬ ਜਿਹਾ ਮੈਨੂੰ ਮਹਿਸੂਸ ਹੋਇਆ, ਯਾਰ ਇਸ ਤਰ੍ਹਾਂ ਕਿਉਂ ਹੋ ਤਰ੍ਹਾਂ।
ਹੂੰ ਯਾਨੀ ਉਹ ਆਟੋਗ੍ਰਾਫ ਨੇ ਤੁਹਾਨੂੰ ਪੂਰੀ ਤਰ੍ਹਾਂ ਲਪੇਟੇ 'ਚ ਲੈ ਲਿਆ, ਫਿਰ ਤੁਸੀਂ ਉਹ ਲਪੇਟੇ 'ਚੋਂ ਨਿਕਲ ਨਹੀਂ ਸਕੇ।
ਲੈ ਲਿਆ, ਨਹੀਂ ਨਿਕਲ ਸਕਿਆ ਜੀ। ਨਹੀਂ,
ਉਸ ਟਾਈਮ ਪਹਿਲਾਂ, ਉਸ ਤੋਂ ਪਹਿਲਾਂ ਕੰਮ ਧੰਦਾ ਵੀ ਕਰਦੇ ਸੀ ਕੋਈ?
ਕੰਮ ਧੰਦਾ ਕਰਦਾ ਸੀ ਮੈਂ।
ਕੀ ਕੰਮ ਕਰਦੇ ਸੀ?
ਉਸ ਤੋਂ ਪਹਿਲਾਂ ਮਨਿਆਰੀ ਦੀ ਦੁਕਾਨ ਸੀ।
ਬਸ ਫਿਰ ਉਹ ਤਾਂ ਜਦੋਂ ਲਪੇਟੇ 'ਚ ਲਿਆ ਤੇ ਮਨਿਆਰੀ ਦੀ ਦੁਕਾਨ ਸਭ।
ਸਭ ਮਨਿਆਰੇ ਦੀ, ਕਰਿਆਨੇ ਦੀ, ਕੱਪੜੇ ਜਿਹੜੇ ਕਿਤੇ ਸਭ ਖਤਮ ਹੋ ਗਿਆ। ਉਸ ਤੋਂ ਬਾਅਦ ਜੀ ਮੈਂ ਇੱਕ ਫਿਲਮ ਹਿੰਦੀ ਕੀਤੀ, ਤਾਰਾ ਰਾਣੀ ਕੀ ਅਮਰ ਅਮਰ ਕਥਾ।
ਓਕੇ ਓਕੇ ਹੂੰ ਹੂੰ ਠੀਕ ਹੈ।
ਉਹਦਾ ਮੈਂ ਪ੍ਰੋਡਕਸ਼ਨ ਕੰਟਰੋਲਰ ਵੀ ਰਿਹਾ ਜੀ ਫੁੱਲ।
ਬੰਬੇ ਹੋਈ ਸੀ ਜੀ?
ਬੰਬੇ ਦੀ ਨਹੀਂ, ਇਹ ਗੁਜਰਾਤ 'ਚ ਰਾਜਪੀਪਲਾ ਸ਼ਹਿਰ 'ਚ ਹੋਈ ਸੀ।
ਓਕੇ।
ਉਹਦੇ 'ਚ ਯਸ਼ ਸ਼ਰਮਾ, ਹੋਰ ਵੀ ਕਈ ਆਰਟਿਸਟ ਹੈ, ਯੋਗੇਸ਼ ਛਾਬੜਾ ਸੀ।
ਹੂੰ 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 ਹੂੰ
ਧਾਰਮਿਕ ਫਿਲਮ ਸੀ ਜਿਹੜੀ ਅੱਜ ਵੀ ਤੁਸੀਂ ਦੇਖ ਸਕਦੇ ਹੋ YouTube 'ਤੇ ਕਿਸੇ ਵੀ ਜਗ੍ਹਾ 'ਤੇ।
ਹੂੰ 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 ਹੂੰ
ਉਹਦੇ ਮੈਂ ਪ੍ਰੋਡਕਸ਼ਨ ਕੰਟਰੋਲਰ ਸੀ, ਥੋੜ੍ਹਾ ਜਿਹਾ ਮੇਰਾ ਕੰਮ ਵੀ ਸੀ।
ਹੂੰ
ਫਿਰ ਇੱਕ ਮੈਂ ਫਿਲਮ ਕੀਤੀ ਜੀ ਆਪਣੇ ਬੇਗਾਨੇ, ਸੁਮੀਤ ਸਹਿਗਲ ਹੀਰੋ ਸੀ।
ਹੂੰ
सारे नाटक में ये जूलियट रोमियो के बदले ओमियो से प्रेम करेगी क्या? <laughs>
ਮੇਰੇ ਪਿਆਰੇ ਓਮੀਓ।
ਉਸ ਤੋਂ ਬਾਅਦ ਜੀ ਅਸ਼ੋਕ ਕੁਮਾਰ ਦੀ ਦੋਹਤੀ ਸੀ ਜੀ, ਉਹਦੇ 'ਚ ਨਾ ਮੈਨੂੰ ਕੁਛ ਖਿਆਲ ਨਹੀਂ ਆ ਰਿਹਾ ਅਤੇ ਅਰ ਕੁਛ ਨਾਮ ਹੈਗਾ ਸੀ। ਹਿੰਦੀ ਫਿਲਮ ਸੀ ਕਾਫੀ ਵੱਡੇ ਬਜਟ ਦੀ, ਉਹਦੇ 'ਚ ਮੈਂ ਉਹਦਾ ਕਲਾਸ ਫੈਲੋ ਬਣਿਆ ਜੀ ਸੁਮੀਤ ਸਹਿਗਲ ਦਾ।
ਹੂੰ ਠੀਕ।
ਉਸ ਤੋਂ ਬਾਅਦ ਛੋਟੀਆਂ ਮੋਟੀਆਂ ਫਿਲਮਾਂ ਕਈ ਉੱਥੇ ਮੈਂ ਕਰਦਾ ਰਿਹਾ।
ਹੂੰ
ਇੱਕ ਮੈਨੂੰ ਪਤਾ ਨਹੀਂ ਸਾਊਥ ਦੀ ਫਿਲਮ ਸੀ ਕਿਹੜੀ, ਉਹਦੇ 'ਚ ਥੋੜ੍ਹਾ ਜਿਹਾ ਕਰੈਕਟਰ ਮਿਲਿਆ।
ਹੂੰ
ਇੱਕ ਉਸ ਵੇਲੇ ਸਾਰਕਾ ਕੋਈ ਬਣਾ ਰਹੀ ਸੀ ਫਿਲਮ, ਉਹਦੇ 'ਚ ਮੈਨੂੰ ਥੋੜ੍ਹਾ ਜਿਹਾ ਕਰੈਕਟਰ ਉਹਦੇ 'ਚ ਕੀਤਾ। ਕਈ ਛੋਟੇ ਛੋਟੇ ਕਰੈਕਟਰ ਮੈਂ ਕਰਦਾ ਗਿਆ।
ਕਿੰਨੀ ਕੁ ਦੇਰ ਤੱਕ ਤੁਸੀਂ ਇਸ ਫਿਲਮ ਲਾਈਨ ਦੇ ਨਾਲ ਰਿਲੇਟਡ ਰਹੇ, ਸੰਬੰਧ ਰਿਹਾ ਜਾਂ ਕੰਮ ਕਰਦੇ ਰਹੇ, ਜਾਂ ਅੱਜ ਅੱਜ ਤੱਕ ਵੀ ਜਾਰੀ ਹੈ?
ਕਹਿ ਲਓ ਜੀ ਅੱਜ ਤੱਕ ਵੀ ਮੇਰਾ ਅੱਜ ਤੱਕ ਵੀ ਜਾਰੀ ਹੈ, ਜਿਹੜਾ ਕਿ ਹੁਣ ਮੈਂ ਪਿੱਛੇ ਵੀ ਸ਼ੂਟ ਕਰਕੇ ਆਇਆ।
ਹੂੰ ਹੂੰ
ਪ੍ਰਵੀਨ ਮਹਿਰਾ ਦਾ ਕੋਈ ਸ਼ੂਟ ਸੀ ਛੋਟੀ, ਵਿਚਾਰਾ ਘਰ ਵਾਲਾ ਫੋਰ, ਉਹਦੇ 'ਚ ਕੀਤਾ।
ਠੀਕ। ਹੂੰ ਹੂੰ
ਉਸ ਤੋਂ ਬਾਅਦ ਇੱਕ ਉਹਨਾਂ ਦਾ ਕੋਈ ਸ਼ੋਟ ਹਿੰਦੀ ਫਿਲਮ ਦਾ ਚੱਲ ਰਿਹਾ, ਉਹ ਵੀ ਕਰ ਰਿਹਾ। ਬਾਕੀ ਪਾਲੀ ਦੇਤ ਵਾਲੇ ਦੇ ਗਾਣੇ, ਹੋਰ ਵੀ ਕਈ ਨਿੱਕੇ ਮੋਟੇ ਮੈਂ ਕਰਦਾ ਰਹਿੰਦਾ, ਕਿਉਂਕਿ ਜਿਹੜਾ ਅੰਦਰ ਕੀੜਾ ਬੈਠਾ ਹੈ, ਇਹ ਕੀੜਾ ਮੈਨੂੰ ਸੌਣ ਨਹੀਂ ਦਿੰਦਾ।
ਹੂੰ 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 ਹੂੰ
ਜਦੋਂ ਮੈਂ ਸਵੇਰੇ ਉੱਠਦਾ ਤਾਂ ਮੈਨੂੰ ਸਿ ਸਿਨੇਮੇ ਦੀ ਸਕਰੀਨ ਨਜ਼ਰ ਆਉਂਦੀ ਹੈ, ਮੈਨੂੰ ਐਂ ਲੱਗਦਾ ਕੈਮਰਾ ਮੇਰੇ ਸਾਹਮਣੇ।
ਅੱਛਾ, ਹਾਂ ਹਾਂ ਹਾਂ।
ਅਗਰ ਮੈਨੂੰ ਘਰ ਦੇ ਚਾਹ ਦਾ ਕੱਪ ਵੀ ਫੜਾਉਂਦੇ ਨਾ, ਮੈਨੂੰ ਐਂ ਲੱਗਦਾ ਕਿ ਮੈਂ ਸੀਨ ਕਰ ਰਿਹਾ, ਵੀ ਕੈਮਰੇ ਦੇ ਅੱਗੇ ਹੀ ਚਾਹ ਦੇ ਰਿਹਾ।
ਇਹ ਜ਼ਰੂਰੀ ਨਹੀਂ ਦੋਸਤੋ ਕਿ ਇਨਸਾਨ ਨੂੰ ਮੰਜ਼ਿਲ ਮਿਲੇ ਜਾਂ ਨਾ ਮਿਲੇ, ਪਰ ਜ਼ਿੰਦਗੀ ਜਿਉਣ ਦੇ ਲਈ ਜਿਸ ਤਰ੍ਹਾਂ ਸਾਹ ਜ਼ਰੂਰੀ ਨੇ ਨਾ, ਫਨ ਨੂੰ ਜ਼ਿੰਦਾ ਰੱਖਣ ਲਈ ਜਨੂੰਨ ਜ਼ਰੂਰੀ ਹੈ। ਜਨੂੰਨ ਮਰ ਗਿਆ ਤੇ ਫਨ ਮਰ ਗਿਆ, ਲੇਕਿਨ ਬਾਲ ਕਿਸ਼ਨ ਕੋਚਰ ਦਾ ਜਨੂੰਨ ਅੱਜ ਵੀ ਜਾਰੀ ਹੈ। ਇਸੇ ਕਰਕੇ ਉਹਦਾ ਫਨ ਕਦੇ ਸੌਂਦਾ ਨਹੀਂ। ਉਹ ਸ਼ਾਇਦ ਉਹਦਾ ਸਰੀਰ ਸੌਂਦਾ, ਪਰ ਉਹਦਾ ਉਹਦੀ ਇੱਛਾ ਜਿਹੜੀ, ਉਹਦਾ ਅੰਦਰ ਦਾ ਕਲਾਕਾਰ, ਉਹਨੂੰ ਅੱਜ ਵੀ ਨੀਂਦ ਨਹੀਂ ਆਉਂਦੀ।
ਖੈਰ, ਆਪਾਂ ਪੁੱਛਦੇ ਹਾਂ ਬਾਲ ਕਿਸ਼ਨ ਕੋਚਰ ਜੀ ਤੋਂ ਕਿ ਉਹਨਾਂ ਨੇ ਜਿਸ ਦਿਨ ਜਦੋਂ ਫਿਲਮ ਲਾਈਨ ਦੇ ਵਿੱਚ ਪੈਰ ਰੱਖਿਆ, ਉਦੋਂ ਫਿਲਮ ਲਾਈਨ ਕਿੱਦਾਂ ਦੀ ਸੀ, ਉਦੋਂ ਫਿਲਮ ਲਾਈਨ 'ਚ ਆ ਕੇ ਉਹਨਾਂ ਨੇ ਕੀ ਮਹਿਸੂਸ ਕੀਤਾ ਸੀ, ਉਦੋਂ ਫਿਲਮ ਲਾਈਨ ਦੇ ਵਿੱਚ ਤੇ ਅੱਜ ਦੀ ਫਿਲਮ ਲਾਈਨ 'ਚ ਉਹਨਾਂ ਨੂੰ ਕੀ ਫਰਕ ਲੱਗਦਾ? ਬਾਲ ਕਿਸ਼ਨ ਕੋਚਰ ਜੀ।
ਦੇਖੋ ਜੀ, ਜਿਹੜੀ ਉਸ ਵੇਲੇ ਫਿਲਮ ਇੰਡਸਟਰੀ 'ਚ ਅਸੀਂ ਕੰਮ ਕਰਦੇ ਸੀ, ਉਸ ਵੇਲੇ ਰੋਲ ਮੰਗਾਏ ਜਾਂਦੇ ਸਨ, ਮੈਗਜ਼ੀਨ 'ਚ ਰੋਲ ਪੈਂਦਾ ਸੀ, ਸ਼ੂਟਿੰਗ ਸਾਡੀ ਹੋ ਜਾਂਦੀ ਸੀ, ਉੱਥੇ ਬੰਬੇ ਲੈਬ 'ਚ ਉਹ ਫਿਲਮ ਧੋਤੀ ਜਾਂਦੀ ਸੀ, ਫਿਰ ਸਾਨੂੰ ਸਾਹਮਣੇ ਪਤਾ ਲੱਗਦਾ ਸੀ ਕੰਮ ਕੀ ਕੀਤਾ।
ਹੂੰ।
ਇਹ ਮੁਸ- ਹੁੰਦੇ ਸੀ। ਅਗ ਅੱਜ ਮੈਂ ਚਾਹਾਂ, ਅੱਜ ਜਿਹੜੀ ਮੈਂ ਚੀਜ਼ ਦੇਖਣਾ, ਅੱਜ ਮੈਂ ਜਿਹੜੀ ਸ਼ੂਟਿੰਗ ਕਰਦਾ, ਤਾਂ ਮੈਨੂੰ ਮੋਨੀਟਰ ਤੇ ਪਤਾ ਲੱਗ ਜਾਂਦਾ ਵੀ ਮੈਂ ਕੀ ਕੀਤਾ, ਦੁਬਾਰਾ ਉਹਨੂੰ ਅਸੀਂ ਕਰ ਸਕਦੇ ਹਾਂ।
ਜਦੋਂ ਪਹਿਲੀ ਵਾਰ ਫਿਲਮ ਲਾਈਨ ਦੇ ਵਿੱਚ ਐਂਟਰ ਹੋਏ, ਉਦੋਂ ਕਿੱਦਾਂ ਦਾ ਲੱਗਿਆ ਸੀ ਮਾਹੌਲ, ਕਿੱਦਾਂ ਦੀ ਲੱਗੀ ਇੰਡਸਟਰੀ?
ਜਦੋਂ ਮੈਂ ਪਹਿਲੀ ਵਾਰ ਪਹਿਲਾ ਸੀਨ ਕੀਤਾ ਸੀ, ਮੇਰਾ ਸੀਨ ਬਿਲਕੁਲ ਓਕੇ ਹੋ ਗਿਆ ਸੀ। ਉਸ ਵੇਲੇ ਦੇ ਮਹਾਰਥੀ ਕਮੇਡੀ ਕਿੰਗ ਮੇਹਰ ਮਿੱਤਲ ਸਾਹਿਬ ਦੇ ਕਈ ਵਾਰ ਚੌਦਾਂ ਚੌਦਾਂ ਰਿਟੇਕ ਹੁੰਦੇ ਸਨ, ਮੇਰਾ ਇੱਕ ਵੀ ਰਿਟੇਕ ਨਹੀਂ ਹੁੰਦਾ ਸੀ।
ਓਕੇ।
ਇਸ ਕਰਕੇ ਸੁਖਦੇਵ ਵਾਲੀ ਵਾਲੇ ਕਹਿੰਦਾ, ਯਾਰ ਤੈਨੂੰ ਲੱਗਦਾ ਵੀ ਸਾਰਾ ਕੁਝ ਰੱਟਾ ਟਟਾਇਆ, ਤੂੰ ਬੜੇ ਢੰਗ ਨਾਲ ਕਰ ਰਿਹਾ, ਕੀ ਚੱਕਰ ਹੈ?
ਹੂੰ।
ਚੱਕਰ ਕੀ ਹੈ? ਮੈਂ ਕਿਹਾ ਜੀ, ਮੇਰੇ ਅੰਦਰ ਕੋਈ ਕੀੜਾ ਹੀ ਐਸਾ ਬੈਠਾ ਕਿ ਜਿਹੜਾ ਮੈਨੂੰ ਸੌਣ ਨਹੀਂ ਦਿੰਦਾ।
ਹੂੰ।
ਮੈਂ ਡਾਇਲੌਗ ਸਾਰੇ ਦਿਮਾਗ 'ਚ ਗੱਲ ਕਰਦਾ, ਦਿਮਾਗ 'ਚ ਰੱਖ ਜਾਂਦੇ ਆ। ਜੇ ਮੈਂ ਨੌਕਰ ਦਾ ਰੋਲ ਕਰਦਾ ਤਾਂ ਮੈਂ ਨੌਕਰ ਹੀ ਹਾਂ ਉਸ ਵੇਲੇ, ਸਿਵਾਏ ਡਾਇਰੈਕਟਰ ਔਰ ਕੈਮਰਾਮੈਨ ਤੋਂ ਇਲਾਵਾ, ਮੇਰੇ ਤੋਂ ਇਲਾਵਾ ਹੋਰ ਕੋਈ ਬੰਦਾ ਨਹੀਂ ਨਜ਼ਰ ਆਉਂਦਾ।
ਹੂੰ।
ਭਾਵੇਂ ਦੋ ਸੌ ਆਡੀਅੰਸ ਖੜੀ ਹੋਵੇ, ਚਾਰ ਸੌ ਕਰੋੜ ਦਾ ਖੜਾ ਹੋਵੇ, ਮੈਨੂੰ ਕੋਈ ਚਿੰਤਾ ਨਹੀਂ।
ਤੁਸੀਂ ਉਸ ਸਮੇਂ ਵੀ ਕੰਮ ਕੀਤਾ ਜਦੋਂ ਨੈਗੇਟਿਵ ਪੈਂਦਾ ਸੀਗਾ, ਰੋਲ ਪੈਂਦੇ ਸੀ।
ਬਿਲਕੁਲ ਜੀ,
ਤੁਸੀਂ ਅੱਜ ਵੀ ਕੰਮ ਕਰ ਰਹੇ ਹੋ ਜਦੋਂ ਕੈਮਰੇ ਦੇ ਵਿੱਚ ਚਿਪ ਪੈਂਦੀ ਹੈ, ਕਾਰਡ ਪੈਂਦਾ, ਠੀਕ ਹੈ ਜੀ।
ਚਿੱਪ, ਬਿਲਕੁਲ ਜੀ, ਚਿੱਪ ਪੈ ਰਹੀ, ਕਾਰਡ ਪੈ ਰਿਹਾ।
ਉਸ ਜ਼ਮਾਨੇ ਦੇ ਫਿਲਮ ਇੰਡਸਟਰੀ ਤੇ ਇਸ ਜ਼ਮਾਨੇ ਦੀ ਫਿਲਮ ਇੰਡਸਟਰੀ 'ਚ ਕੀ ਫਰਕ ਮਹਿਸੂਸ ਕਰਦੇ ਹੋ?
ਦੇਖੋ ਜੀ, ਉਸ ਵੇਲੇ ਸਿਰਫ ਇੱਕ ਜਲੰਧਰ ਦੂਰਦਰਸ਼ਨ ਦਾ ਹੁੰਦਾ ਸੀ, ਇੱਕ ਦਿੱਲੀ ਦੂਰਦਰਸ਼ਨ ਦਾ ਹੁੰਦਾ ਸੀ।
ਹਾਂਜੀ।
ਕੋਈ ਮੋਬਾਈਲ ਨਹੀਂ ਹੁੰਦਾ ਸੀ, ਕੋਈ ਆਹ ਸੋਸ਼ਲ ਮੀਡੀਆ ਨਹੀਂ ਹੁੰਦਾ ਸੀ, ਸਿਰਫ ਪੇਪਰ ਹੁੰਦੇ ਸੀ ਐਡ ਕਰਨ ਵਾਸਤੇ ਜਾਂ ਬੈਨਰ ਲੱਗਦੇ ਸਨ।
ਹੂੰ।
ਅੱਜ ਤਾਂ ਫਿਲਮ ਆਉਣ ਤੋਂ ਪਹਿਲਾਂ ਹੀ, ਬਣਨ ਤੋਂ ਪਹਿਲਾਂ ਹੀ ਸਟਾਰਟਿੰਗ ਹੋ ਜਾਂਦੀ ਹੈ ਸੋਸ਼ਲ ਮੀਡੀਆ 'ਤੇ ਐਡ ਕਰਨ ਦੀ।
ਠੀਕ। ਹੂੰ ਹੂੰ।
ਐਡ ਇੰਨੀ ਕੁ ਵੱਧ ਜਾਂਦੀ ਹੈ ਹੱਦ ਤੋਂ ਜ਼ਿਆਦਾ ਕਿ ਬੰਦਾ ਮਜਬੂਰ ਹੋ ਜਾਂਦਾ ਫਿਲਮ ਦੇਖਣ ਨੂੰ।
ਹੂੰ।
ਉਸ ਵੇਲੇ ਸਿਰਫ ਪੰਜ ਛੇ, ਵੱਧ ਤੋਂ ਵੱਧ ਜ਼ੋਰ ਮਾਰ ਕੇ ਸੱਤ ਪ੍ਰਿੰਟ ਨਿਕਲਦੇ ਸਨ, ਜਿਵੇਂ ਅੰਮ੍ਰਿਤਸਰ, ਜਲੰਧਰ, ਲੁਧਿਆਣਾ, ਪਟਿਆਲਾ, ਇਸ ਤਰ੍ਹਾਂ ਫਿਰੋਜ਼ਪੁਰ ਲੱਗਦੇ ਸਨ। ਹੋਰ ਕੁਛ ਮੀਡੀਆ ਨਹੀਂ ਹੁੰਦਾ ਸੀ। ਹਾਂ, ਉਸ ਤੋਂ ਬਾਅਦ ਕਿਸੇ ਵੇਲੇ ਪੰਜਾ ਜਲੰਧਰ ਦੂਰਦਰਸ਼ਨ 'ਤੇ ਇੱਕ ਵੀਰਵਾਰ ਨੂੰ ਫਿਲਮ ਦਿਖਾਈ ਜਾਂਦੀ ਸੀ, ਉਹਦੇ 'ਚ ਭਾਵੇਂ ਕਿਸੇ ਦੀ ਆ ਜਾਵੇ ਆ ਜਾਵੇ, ਨਹੀਂ ਤਾਂ ਨਹੀਂ, ਅਦਰਵਾਈਜ਼।
ਉਸ ਜ਼ਮਾਨੇ ਦੇ ਵਿੱਚ ਜਦੋਂ ਤੁਸੀਂ ਫਿਲਮ ਲਾਈਨ ਦੇ ਵਿੱਚ ਐਂਟਰ ਕੀਤੇ ਔਰ ਉੱਥੇ ਬੰਬੇ ਦੇ ਵਿੱਚ ਵੀ ਤੁਸੀਂ ਕਾਫੀ ਦੇਰ ਰਹੇ, ਉਸ ਦੌਰਾਨ ਤੁਹਾਨੂੰ ਵੀ ਮਜਬੂਰੀ ਵਿੱਚ ਕਹਿ ਲਓ ਜਾਂ ਕਿਵੇਂ, ਤੁਹਾਨੂੰ ਵੀ ਪ- ਨਿਰਮਾਤਾ ਨਿਰਮਾਣ ਦਾ ਹਿੱਸਾ ਬਣਨਾ ਪਿਆ ਸੀ। ਸੌ ਮੈਨੂੰ ਪੰਜਾਬ ਦੀ ਦੀ ਗੱਲ ਕਰ ਰਿਹਾ ਜੀ।
ਬਿਲਕੁਲ ਜੀ, ਬਿਲਕੁਲ ਬਣਨਾ ਪਿਆ ਸੀ।
ਉਹ ਕਿੱਸਾ ਦੱਸੋ, ਤੁਹਾਨੂੰ ਕੀ ਪ੍ਰੋਬਲਮ ਆਈ ਸੀ ਉਦੋਂ?
ਪ੍ਰੋਬਲਮ ਇਹ ਸੀ ਜੀ, ਪਹਿਲਾਂ ਸਟਾਰਟਿੰਗ ਫਿਲਮ 'ਚ ਮੈਂ ਜਦੋਂ ਕੰਮ ਕੀਤਾ, ਜਦੋਂ ਅਸੀਂ ਜਗਾਧਰੀ ਯੂਨਿਟ ਲਿਆਂਦਾ, ਉਸ ਵੇਲੇ ਮੈਂ ਪ੍ਰੋਡਿਊਸਰ ਨਹੀਂ ਸੀ ਫਿਲਮ ਦਾ, ਖਾਲੀ ਇੱਕ ਆਰਟਿਸਟ ਸੀ।
ਹੂੰ ਹੂੰ। ਹੂੰ ਹੂੰ।
ਅਤੇ ਜਦੋਂ ਜਗਾਧਰੀ ਦੇ ਵਿੱਚ ਸਾਰਾ ਯੂਨਿਟ ਆ ਗਿਆ, ਰਿਫਲੈਕਟਰ ਵਗੈਰਾ, ਟਰਾਲੀ ਵਗੈਰਾ, ਕੈਮਰਾਮੈਨ, ਆਰਟਿਸਟ ਆ ਗਏ, ਹੋਟਲ ਬੁੱਕ ਹੋ ਗਏ ਜੀ, ਗੱਡੀਆਂ ਬੁੱਕ ਹੋ ਗਈਆਂ।
ਹੂੰ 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 ਹੂੰ
ਜਦੋਂ ਰਾਤ ਨੂੰ ਸਾਢੇ ਕੁ ਬਾਰਾਂ ਵਜੇ ਪ੍ਰੋਡਿਊਸਰਾਂ ਨੂੰ ਪੁੱਛਿਆ ਗਿਆ, ਵੇਸ਼ਾਨ ਅਤੇ ਇੱਕ ਗਹਿਰਾ ਪ੍ਰੋਡਿਊਸਰ ਸੀ, ਵੀ ਕੀ ਆ ਜੀ, ਹਾਂਜੀ ਸਵੇਰ ਦਾ ਸ਼ੁਰੂ ਕਰਨਾ ਸ਼ੂਟ।
ਹੂੰ ਹੂੰ
ਜਿਹੜਾ ਗਹਿਰਾ ਪ੍ਰੋਡਿਊਸਰ ਸੀ ਉਹ ਕਹਿੰਦੇ ਮੇਰੀ ਕਮੇਟੀ ਚੱਕੀ ਹੋਈ ਹੈ ਜੀ, ਕਮੇਟੀ ਹਫ਼ਤੇ ਬਾਅਦ ਮਿਲੇਗੀ।
ਹੂੰ
ਜੇ ਹਫ਼ਤੇ ਬਾਅਦ ਕਮੇਟੀ ਮਿਲੇਗੀ ਤਾਂ ਹਫ਼ਤਾ ਕੀ ਕਰੇਗਾ ਯੂਨਿਟ? ਉਸ ਵੇਲੇ ਜਿਹੜੇ ਵਿੱਕੀ ਰੰਧਾਵਾ ਦੇ ਡੈਡੀ ਸਨ, ਉਹਨਾਂ ਨੇ ਬਿਠਾ ਕੇ ਪ੍ਰੋਡਿਊਸਰਾਂ ਨੂੰ ਇਹ ਕਿਹਾ ਵੀ ਪਹਿਲਾਂ ਅਸੀਂ ਆਪ ਫਿਲਮ ਪੂਰੀ ਕਰਦੇ ਹਾਂ, ਕੋਈ ਸਾਡੀ ਬੇਇੱਜ਼ਤੀ ਹੁੰਦੀ ਹੈ, ਸਾਡਾ ਸ਼ਹਿਰ 'ਚ ਆਏ ਹੋ ਤੁਸੀਂ, ਅਸੀਂ ਫਿਲਮ ਪੂਰੀ ਕਰਾਂਗੇ। ਜਦੋਂ ਸਾਡੇ ਪੈਸੇ ਪੂਰੇ ਹੋ ਗਏ, ਉਸ ਤੋਂ ਬਾਅਦ ਜਿਹੜੇ ਤੁਹਾਡੇ ਪੈਸੇ ਲੱਗੇ ਨੇ ਤੁਹਾਨੂੰ ਮਿਲ ਜਾਣਗੇ।
ਮੁੱਛ ਦੇ ਸਵਾਲ ਕਰਕੇ ਫਿਲਮ ਪੂਰੀ ਹੋਈ ਸੀ।
ਬਿਲਕੁਲ ਜੀ, ਇਹ ਇੱਜ਼ਤ ਦਾ ਸਵਾਲ ਸੀ ਉਸ ਵੇਲੇ, ਕਿਉਂਕਿ ਉਹਨਾਂ ਦੇ ਡੈਡੀ ਜਿਹੜੇ ਵਿੱਕੀ ਰੰਧਾਵਾ ਦੇ ਸਨ, ਜਿਹੜੇ ਉਹ ਐਕਸਾਈਜ਼ ਡਿਪਾਰਟਮੈਂਟ 'ਚ ਲੱਗੇ ਹੋਏ ਇੰਸਪੈਕਟਰ ਸਨ, ਇਸ ਕਰਕੇ ਮਾਡਲ ਟਾਊਨ ਵਿੱਚ ਰਹਿੰਦੇ ਸਨ।
ਵਾਹ। ਹੂੰ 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 ਹੂੰ
ਉਹਨਾਂ ਦੀ ਇੱਜ਼ਤ ਦਾ ਇੱਕ ਸਵਾਲ ਸੀ।
ਹੂੰ।
ਫਿਰ ਉਹਨਾਂ ਨੇ ਕੁਛ ਪੈਸੇ ਪਾ ਕੇ, ਕੁਛ ਮੇਰਾ ਇਸ ਤਰ੍ਹਾਂ ਕਰਕੇ ਅਤੇ ਅਸੀਂ ਪੂਰੀ ਫਿਲਮ ਨੂੰ ਕੰਪਲੀਟ ਕੀਤਾ। ਹਾਂ, ਕੁਛ ਇਹ ਫਿਲਮ ਥੋੜ੍ਹੀ ਜਿਹੀ ਸਾਡੀ ਬਜਟ ਦੀ ਉਸ ਦੌਰਾਨ, ਜਦਕਿ ਫਿਲਮ ਇੰਨੀ ਮਹਿੰਗੀ ਨਹੀਂ ਬਣਨੀ ਚਾਹੀਦੀ ਸੀ, ਉਹਦਾ ਕਾਰਨ ਇੱਕ ਇਹ ਸੀ, ਜਿਹੜਾ ਕੈਮਰਾਮੈਨ ਅਤੇ ਕੈਮਰਾਮੈਨ ਅਸਿਸਟੈਂਟ ਸੀ, ਇਹਨਾਂ ਦੇ ਥੋੜ੍ਹਾ ਜਿਹਾ ਆਪਸ ਵਿੱਚ ਮਤਭੇਦ ਹੋ ਗਏ ਸਨ। ਤਿੰਨ ਰਾਤਾਂ ਲਾ ਕੇ ਅਸੀਂ ਕੋਈ ਗਾਣਾ ਕੀਤਾ ਸੀ, ਉਹੀ ਗਾਣਾ ਜਾ ਕੇ ਦੇਖਿਆ ਤਾਂ ਬੰਬੇ 'ਚ ਉਹ ਲਾਈਟ ਪਈ ਹੋਈ ਸੀ। ਬੰਬੇ 'ਚ ਉਹ ਗਾਣਾ ਸਾਨੂੰ ਕੋਈ ਸਾਢੇ ਤਿੰਨ ਚਾਰ ਲੱਖ ਰੁਪਈਆ ਖਰਚ ਕੇ ਦੁਬਾਰਾ ਫਿਰ ਸ਼ੂਟ ਕਰਨਾ ਪਿਆ।
ਜ਼ਿੰਦਗੀ ਦੇ ਵਿੱਚ ਐਡੇ ਲੰਬੇ ਸਫ਼ਰ ਨੂੰ ਕੱਟਣ ਲਈ ਕਹਿੰਦੇ ਨੇ ਸਾਥੀ ਦੀ ਜ਼ਰੂਰਤ ਤਾਂ ਜ਼ਰੂਰ ਪੈਂਦੀ ਹੈ। ਸੋ ਮੇਰਾ ਸਵਾਲ ਇਹ ਹੈ ਕਿ ਤੁਹਾਡੀ ਵੀ ਮੈਰਿਜ ਜ਼ਰੂਰ ਹੋਈ, ਤੁਹਾਡੀ ਮੈਰਿਜ ਕਿਵੇਂ ਆਰਾਮ ਨਾਲ ਹੋ ਗਈ ਜਾਂ ਜਿਵੇਂ ਆਮ ਕਲਾਕਾਰ ਸਟਰਗਲਰ ਕਲਾਕਾਰ ਸਟਰਗਲਰਸ ਦੀ ਹੁੰਦੀ ਹੈ?
ਬਿਲਕੁਲ ਹੋਈ ਜੀ। ਨਹੀਂ ਜੀ, ਨਹੀਂ ਨਹੀਂ, ਮੇਰੀ ਮੈਰਿਜ 'ਤੇ ਰਿਸ਼ਤੇ ਤਾਂ ਚਾਰ ਪੰਜ ਜਗ੍ਹਾ ਦੇਖੇ ਸੀ, ਲੇਕਿਨ ਹੋਇਆ ਲੁਧਿਆਣੇ ਦੇ ਵਿੱਚ ਗਿੱਲ ਚੌਕ 'ਚ ਹੀ ਹੈਗੇ ਨੇ।
ਅੱਛਾ, ਠੀਕ ਹੈ, ਠੀਕ,
ਉਹ ਸਕੂਲ ਪੜ੍ਹਾਉਂਦੇ ਸਨ ਅਤੇ ਉਹਨਾਂ ਨਾਲ ਹੋ ਗਈ। ਅੱਜ ਤੱਕ ਮਤਲਬ ਮੈਨੂੰ ਮੇਰੀ ਵਾਈਫ ਨੇ ਇਹ ਨਹੀਂ ਕਿਹਾ ਵੀ ਤੂੰ ਬੰਬੇ ਕਿਉਂ ਚੱਲੇ ਆ, ਤੂੰ ਸ਼ੂਟਿੰਗ ਕਰਨ ਕਿਉਂ ਚੱਲੇ ਆ।
ਵਾਹ।
ਕਿਸੇ ਵੀ ਪਰਿਵਾਰ ਦੇ ਮੈਂਬਰ ਨੇ ਮੈਨੂੰ ਰੋਕਿਆ ਟੋਕਿਆ ਨਹੀਂ ਹੈਗਾ।
ਕਰਮਾਂ ਨਾਲ ਕੋਚਰ ਸਾਹਿਬ ਮਿਲਦੀ ਹੈ ਇਹੋ ਜਿਹੀ ਫੈਮਿਲੀ, ਇਹੋ ਜਿਹਾ ਪਰਿਵਾਰ। ਤੁਸੀਂ ਕਰਮਾਂ ਵਾਲੇ ਹੋ, ਤੁਸੀਂ ਤੁਹਾਡੇ ਕਰਮ ਚੰਗੇ ਨੇ, ਤੁਹਾਨੂੰ ਇਹੋ ਜਿਹਾ ਪਰਿਵਾਰ ਮਿਲਿਆ। ਸੋ ਅਸੀਂ ਇਹੀ ਚਾਹਾਂਗੇ ਕਿ ਤੁਸੀਂ ਪਰਿਵਾਰ ਦੇ ਵਿੱਚ ਤੁਹਾਡਾ ਪਰਿਵਾਰ ਸਾਰੇ ਇਸੇ ਤਰ੍ਹਾਂ ਖੁਸ਼ ਰਹੋ ਅਤੇ ਇਸੇ ਤਰ੍ਹਾਂ ਤੁਸੀਂ ਆਪਣੀ ਲਾਈਫ ਦੇ ਵਿੱਚ ਅੱਗੇ ਵਧਦੇ ਰਹੋ। ਕੋਚਰ ਸਾਹਿਬ, ਇੱਕ ਚੀਜ਼ ਆਪਾਂ ਜਾਂਦਿਆਂ ਜਾਂਦਿਆਂ ਹੋਰ ਕਰ ਲਈਏ ਕਿ ਅੱਜ ਕੱਲ੍ਹ ਜਿਹੜੀ ਫਿਲਮ ਇੰਡਸਟਰੀ ਦੇ ਵਿੱਚ ਲੋਕ ਕੰਮ ਕਰਦੇ, ਜਿਸ ਤਰ੍ਹਾਂ ਦੀ ਫਿਲਮਾਂ ਆਉਂਦੀਆਂ ਨੇ, ਇਹਦੇ ਬਾਰੇ ਤੁਸੀਂ ਕੋਈ ਟਿੱਪਣੀ ਕਰਨਾ ਚਾਹੋਗੇ?
ਜੀ ਹਾਂ, ਮੈਂ ਤਾਂ ਇਹ ਕਹਾਂਗਾ ਵੀ ਕਿਸੇ ਦੇ ਚੁਗਲ 'ਚ ਨਾ ਆਓ, ਖੁਦ ਪਛਾਣੋ ਆਪਣੇ ਆਪ ਨੂੰ। ਅੱਜ ਕੱਲ੍ਹ ਬੜੇ ਮੀਡੀਆ ਦੇ ਉੱਤੇ, ਸੋਸ਼ਲ ਮੀਡੀਆ 'ਚ ਆ ਰਿਹਾ, ਐਕਟਿੰਗ ਕਿਵੇਂ ਕਰਨੀ ਹੈ, ਕੀ ਕਰਨਾ। ਜੇ ਮੈਂ ਇੱਕ ਤੁਹਾਨੂੰ ਹਲਕੀ ਜਿਹੀ ਗੱਲ ਦੱਸਣਾ, ਜਦੋਂ ਮੈਂ ਬੰਬੇ ਰਹਿੰਦਾ ਸੀ, ਮੇਰੇ ਕੋਲ ਫਲੈਟ ਸੀ ਅਤੇ ਕਈ ਪੰਜਾਬ ਦੇ ਮੁੰਡੇ ਲੁਧਿਆਣੇ ਦੇ, ਜਲੰਧਰ ਦੇ, ਫਗਵਾੜੇ ਦੇ, ਉੱਥੇ ਚਲੇ ਜਾਣਾ, ਕੁਦਰਤੀ ਮੇਰੇ ਮੁਲਾਕਾਤ ਹੋਣੀ, ਉਹਨਾਂ ਨੇ ਡੇਢ ਦੋ ਲੱਖ ਰੁਪਈਆ ਚੱਕ ਕੇ ਲੈ ਆਉਣਾ ਜੀ, ਫਿਲਮ ਬਣਾਉਣੀ ਹੈ।
ਹੂੰ ਹੂੰ
ਉਹ ਫਿਲਮ ਨਹੀਂ ਬਣ ਸਕਦੀ। ਅੱਜ ਵੀ ਕਈ ਲੋਕ ਐਸੇ ਬੈਠੇ ਨੇ ਦਿੱਲੀ 'ਚ, ਬੰਬੇ 'ਚ ਬੈਠੇ ਨੇ, ਪੰਜਾਬ 'ਚ ਬੈਠੇ ਨੇ, ਲੁਧਿਆਣੇ ਸ਼ਹਿਰ 'ਚ, ਜਿਹੜੇ ਕਹਿੰਦੇ ਦਸ ਲੱਖ ਲਿਆਓ, ਦੋ ਲੱਖ ਲਿਆਓ, ਮੈਂ ਤੁਹਾਨੂੰ ਫਿਲਮ ਬਣਾ ਕੇ ਦੇ ਦੇਣਾ।
ਹੂੰ ਹੂੰ
ਲੇਕਿਨ ਨਹੀਂ, ਫਿਲਮ ਜੇ ਤੁਸੀਂ ਵਧੀਆ ਬਣਾਉਣੀ ਹੈ, ਵੱਡੇ ਪਰਦੇ ਦੀ ਬਣਾਉਣੀ ਹੈ, ਅੱਛੇ ਆਰਟਿਸਟ ਲੈਣੇ ਕੇ, ਫਿਰ ਤੁਹਾਨੂੰ ਬਜਟ ਜ਼ਿਆਦਾ ਚਾਹੀਦਾ।
ਜ਼ਿਆਦਾ
ਇਸ ਕਰਕੇ ਹਾਂ, ਮੈਂ ਕੋਸ਼ਿਸ਼ ਇਹ ਕਰਾਂਗਾ ਵੀ ਸੰਗਤ ਤੁਹਾਨੂੰ ਇਹ ਕਹਾਂਗਾ ਕਿ ਅੰਦਰੋਂ ਆਪਣੇ ਆਪ ਨੂੰ ਪਛਾਣੋ ਜਾਂ ਕੁਝ ਚਾ ਗਾਈਡੈਂਸ ਲਓ, ਕਿਸੇ ਡਾਇਰੈਕਟਰ ਦੀ ਲਓ, ਟੀਚਰ ਲਓ, ਕੋਈ ਵਰਕਸ਼ਾਪ 'ਚ ਕੰਮ ਕਰੋ ਕਿ ਤੁਸੀਂ ਆਪਣੇ ਆਪ ਨੂੰ ਉਭਾਰ ਸਕੋ। ਕੋਈ ਸ਼ਕਲ ਸੂਰਤ ਤੋਂ ਹੀਰੋ ਨਹੀਂ ਬਣਿਆ ਕਰਦਾ। ਹੁਣ ਓਮਪੁਰੀ ਸਾਹਿਬ ਸਨ ਉਹਨਾਂ ਦੇ, ਜਾਂ ਇੱਥੇ ਕਈ ਆਰਟਿਸਟ ਐਸੇ ਸਨ ਜਿਹੜੀ ਸ਼ਕਲ ਸੂਰਤ ਤੇ ਹੀਰੋ ਨਹੀਂ ਲੱਗਦੇ, ਲੇਕਿਨ ਉਹਨਾਂ ਦੇ ਅੰਦਰਲਾ ਜਿਹੜਾ ਕੰਮ ਆ ਉਹ ਹੀਰੋ ਵਾਲਾ ਹੀ ਹੁੰਦਾ ਸੀ ਤੇ ਉਹ ਬੋਲਦਾ ਉਹੀ ਹੈ ਜੀ।
ਉਹ ਬੋਲਦਾ। ਹੂੰ
ਅੱਜ ਕੱਲ੍ਹ ਬੜੇ ਮੁੰਡੇ ਹੁੰਦੇ ਆ ਜੀ, ਲੋ ਜੀ ਮੈਂ ਗੱਡੀ ਲੈ ਲਈ, ਮੈਂ ਐਨਕ ਲਾ ਲਈ ਤੇ ਮੈਂ ਉਹ ਕਰ ਲਿਆ, ਸਿਗਰਟ ਹੱਥ 'ਚ, ਮੈਂ ਹੀਰੋ ਬਣ ਗਿਆ। ਇਸ ਤਰ੍ਹਾਂ ਨਹੀਂ ਬਣਿਆ ਜਾਂਦਾ ਹੀਰੋ।
ਸੋ ਮਿਹਨਤ ਕਰਨੀ ਪੈਂਦੀ ਹੈ, ਆਪਣੇ ਆਪ ਨੂੰ ਪਹਿਚਾਣੋ, ਹੀਰੋ ਐਦਾਂ ਨਹੀਂ ਬਣਿਆ ਜਾਂਦਾ। ਇਹ ਕਹਿੰਦੇ ਨੇ Challia Kochar ਜੀ ਉਰਫ ਬਾਲ ਕਿਸ਼ਨ ਕੋਚਰ ਜੀ। ਇਸ ਸ਼ਖਸ ਨੇ ਕੰਮ ਭਾਵੇਂ ਬਹੁਤ ਘੱਟ ਕੀਤਾ, ਅੱਜ ਵੀ ਉਹ ਮਕਬੂਲੀਅਤ ਨਹੀਂ ਮਿਲੀ ਜਿਸ ਦੇ ਬਾਲ ਕਿਸ਼ਨ ਕੋਚਰ ਉਰਫ Challia Kochar ਜੀ ਹੱਕਦਾਰ ਸੀ। ਪਰ ਫਿਰ ਵੀ ਇਸ ਖੁਸ਼ ਮਿਜਾਜ਼, ਖੁਸ਼ ਤਬੀਅਤ ਇਨਸਾਨ ਇਸ ਦੇ ਲਈ ਅੱਜ ਵੀ ਯਤਨਸ਼ੀਲ ਹੈ। ਅੱਜ ਵੀ ਉਹਨੂੰ ਇਹ ਲੱਗਦਾ ਕਿ ਇੱਕ ਨਾ ਇੱਕ ਦਿਨ ਉਹ ਆਪਣੀ ਮੰਜ਼ਿਲ ਤੇ ਪਹੁੰਚੇਗਾ। ਇਹ ਮੁਲਾਕਾਤ ਸੀ Challia Kochar ਜੀ ਨਾਲ। ਹੁਣ ਇਜਾਜ਼ਤ ਦਿਓ, ਅਗਲੀ ਕਿਸੇ ਵਧੀਆ ਜੀ ਸ਼ਖਸੀਅਤ ਨਾਲ ਫੇਰ ਮਿਲਾਂਗੇ ਇੱਕ ਨਵੀਂ ਮੁਲਾਕਾਤ। ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਹੋਸਟ ਹਰਮਿੰਦਰ ਸਿੰਘ ਬਿਲਕੂ ਲੈ ਕੇ ਹਾਜ਼ਰ ਹਾਂ ਜੀ ਮੱਤੇਵਾੜਾ ਜੰਗਲ ਫਾਈਲਸ ਦਾ ਤੀਸਰਾ ਐਪੀਸੋਡ।